ਤੁਹਾਡੇ ਤੋਂ ਪੁੱਛਣ ਦੀ ਲੋੜ ਨਹੀਂ, ਸਾਰਾ ਸ਼ਹਿਰ ਸਾਰਾ ਪੰਜਾਬ ਕਹਿ ਰਿਹਾ ਵੀ ਤੁਸੀਂ ਪਿਛਲੇ ਕਈ ਸਾਲਾਂ ਤੋਂ ਜਦ ਦਾ ਵੀ ਤੁਸੀਂ ਢਾਬਾ ਖੋਲ੍ਹਿਆ, ਤੁਹਾਡੇ ਤੋਂ ਕੋਈ ਇਹਦੀ ਸਫਾਈ ਮੰਗਣ ਦੀ ਲੋੜ ਨਹੀਂ। ਇਹ ਸਾਬਤ ਹੋ ਗਿਆ ਵੀ ਆਪਾਂ ਇੱਥੇ ਲੁੱਟ ਖਸੁੱਟ ਵੀ ਕਰ ਰਹੇ ਹਾਂ, ਠੱਗੀ ਵੀ ਮਾਰ ਰਹੇ ਹਾਂ, ਔਰ ਹਰ ਉਹ ਗਲਤ ਕੰਮ ਜਿਹੜਾ ਇੱਕ ਮੁਸਾਫਰ ਨਾਲ ਨਹੀਂ ਹੋਣਾ ਚਾਹੀਦਾ ਉਹ ਤੁਸੀਂ ਕਰ ਰਹੇ ਹੋ। ਹੁਣ ਤੁਹਾਡੇ ਕੋਲ ਸੰਗਤੀ ਰੂਪ ਦੇ ਵਿੱਚ ਇੱਕ ਮੌਕਾ ਵੀ ਤੁਸੀਂ ਜਿਹੜਾ ਵੀ ਪ੍ਰਣ ਕਰਨਾ, ਕੋਈ ਸ਼ਰਤ ਮੰਨਣੀ ਹੈ, ਉਹ ਸੰਗਤ ਨੂੰ ਤੇ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਮੰਨਣੀ ਹੈ। ਜੇ ਤੁਸੀਂ ਉਸ ਕਮਿਟਮੈਂਟ ਤੋਂ ਜੋ ਗੁਰੂ ਸਾਹਿਬ ਦੀ ਹਜ਼ੂਰੀ 'ਚ ਕੀਤੀ ਹੈ ਉਹ ਤੋਂ ਮੁੱਕਰਦੇ ਹੋ, ਤੁਸੀਂ ਦੇਣਦਾਰ ਗੁਰੂ ਸਾਹਿਬ ਦੇ ਤੇ ਸੰਗਤ ਦੇ ਹੋ, ਸ਼ਹਿਰ ਦੀ ਲੋਕਲ ਸੰਗਤ ਦੇ ਵੀ, ਅਕਾਲ ਪੁਰਖ ਦੇ ਵੀ, ਜਿੱਥੋਂ ਹਰ ਕੋਈ ਬੰਦਾ ਆਪਣੀ ਖਿਮਾ ਮੰਗਦਾ, ਭੁੱਲ ਚੁੱਕ ਦੀ ਸਮੱਤ ਦੀ ਕਰਦਾ। ਸਾਡਾ ਮਕਸਦ ਤੁਹਾਨੂੰ ਕੋਈ ਪਬਲਿਕਲੀ ਜਲੀਲ ਕਰਨਾ ਨਹੀਂ ਹੈ, ਪਰ ਇਹ ਹੁਣ ਜੇ ਮੁੱਦਾ ਹੀ ਜਨਤਕ ਰੂਪ 'ਚ ਆ ਗਿਆ, ਕਿਉਂਕਿ ਇੱਕ ਦੋ ਬੰਦਿਆਂ ਦੀ ਗੱਲ ਨਹੀਂ ਹੈ, ਹਜ਼ਾਰਾਂ ਕੇਸ ਨੇ। ਸੋ ਤੁਸੀਂ ਅੱਗੇ ਤੋਂ ਜਿਹੜਾ ਪ੍ਰਣ ਲੈਣਾ ਉਹਦੇ 'ਚ ਪੰਜ ਚਾਰ ਪੰਜ ਚੀਜ਼ਾਂ ਸੰਗਤ ਨੇ ਡਿਸਾਈਡ ਕੀਤੀਆਂ। ਇੱਕ ਕਿ ਤੁਸੀਂ ਹੋਟਲ ਦੇ ਵਿੱਚ ਫਿਕਸ ਰੇਟ ਹਰ ਚੀਜ਼ ਦਾ, ਟੇਬਲ ਤੋਂ ਲੈ ਕੇ ਢਾਬੇ ਦੇ ਹਰ ਖੂੰਜੇ ਤੇ। ਬੇਟਾ ਆ ਰਿਹਾ ਨਾ ਤੁਹਾਡਾ, ਉਹਨੂੰ ਵੀ ਬੁਲਾ ਲਓ, ਕੋਈ ਗੱਲ ਨਹੀਂ।
ਜਿਹੜੇ ਨਾ ਉਸ ਮੌਕੇ ਸਾਰੇ ਸ਼ਾਮਲ ਸੀਗੇ, ਸਾਰੇ ਸੱਦ ਲਓ।
ਜਿਹੜੇ ਬੰਦੇ, ਹਾਂ ਸੱਦ ਲਓ, ਸੁਣ ਲਓ ਪਹਿਲਾਂ, ਜੇ ਕਿਸੇ ਨੇ ਇਸ ਤੋਂ ਬਾਅਦ ਨਹੀਂ ਆਉਣਾ ਤੇ ਉਹ ਨਾ ਆਵੇ, ਤੁਸੀਂ ਵੀ ਜਾ ਸਕਦੇ ਹੋ, ਕੋਈ ਤੁਹਾਡੇ ਨਾਲ ਧੱਕਾ ਨਹੀਂ। ਚਾਰ ਪੰਜ ਚੀਜ਼ਾਂ ਡਿਸਾਈਡ ਹੋਈਆਂ ਸੀ ਸੰਗਤੀ ਰੂਪ ਦੇ ਵਿੱਚ। ਫਿਕਸ ਰੇਟ ਹਰ ਜਗ੍ਹਾ ਸਾਹਮਣੇ ਲੱਗੇ ਹੋਊਗੇ, ਉਸ ਫਿਕਸ ਰੇਟ ਤੋਂ ਇੱਕ ਰੁਪਈਆ ਵੀ ਵੱਧ ਜੇ ਤੁਸੀਂ ਵਸੂਲ, ਮੇਰੀ ਪੂਰੀ ਸੁਣ ਲਿਓ ਫਿਰ ਤੁਸੀਂ ਜੋ ਕਹਿਣਾ ਕਹਿ ਲਿਓ, ਇੱਕ ਰੁਪਈਆ ਵੀ ਵੱਧ ਜੇ ਤੁਸੀਂ ਵਸੂਲਦੇ ਹੋ ਤਾਂ ਤੁਸੀਂ ਸ਼ਹਿਰ ਦੀ ਸੰਗਤ ਦੇ, ਸ਼ਹਿਰ ਦੇ ਵਾਸੀਆਂ ਦੇ, ਗੁਰੂ ਸਾਹਿਬ ਦੇ ਦੇਣਦਾਰ ਹੋਵੋਗੇ। ਦੂਜੀ ਚੀਜ਼ ਸਾਰੀ ਸੁਣ ਲਓ ਪਹਿਲਾਂ, ਬਿਨਾਂ ਮੰਗਿਆਂ ਕੋਈ ਚੀਜ਼ ਧੱਕੇ ਨਾਲ ਛਲਾਵੇ 'ਚ ਰੱਖ ਕੇ ਪਰੋਸੀ ਨਹੀਂ ਜਾਊਗੀ ਟੇਬਲ 'ਤੇ। ਜੋ ਕੇਸਾਂ 'ਚ ਸੁਣਨ ਆਇਆ ਵੀ ਧੱਕੇ ਨਾਲ ਖੀਰ ਰੱਖ ਕੇ, ਸਲਾਦ ਰੱਖ ਕੇ, ਬਾਅਦ 'ਚੋਂ ਸੌ ਦਾ ਸੱਤ ਸੌ ਹੋ ਜਾਂਦਾ। ਤੀਸਰੀ ਚੀਜ਼, ਤੁਹਾਡੇ ਹਰ ਖੂੰਜੇ ਦੇ ਵਿੱਚ, ਕਿਉਂਕਿ ਤੁਹਾਡੀ ਇੱਕ ਇਹ ਗੱਲ ਆਈ ਵੀ ਜੀ ਸਾਨੂੰ ਤਾਂ ਜੀ ਪੱਤਰਕਾਰ ਬਲੈਕਮੇਲ ਕਰਨ ਆਉਂਦੇ ਇੱਕੀ ਸੌ ਗਿਆਰਾਂ ਸੌ ਲੈਣ, ਉਹ ਵੀ ਤੁਹਾਨੂੰ ਬਲੈਕਮੇਲ ਕਿਸੇ ਗਰਾਊਂਡ 'ਤੇ ਕਰਨਗੇ ਨਾ ਆ ਕੇ, ਕੋਈ ਚੀਜ਼ ਫੜੀ ਗਈ। ਤੁਹਾਡੇ ਹਰ ਹੋਟਲ ਦੇ ਖੂੰਜੇ ਦੇ ਵਿੱਚ ਆਡੀਓ ਤੇ ਵੀਡੀਓ ਵਿਦ ਮਾਈਕ ਵਾਲੇ ਕੈਮਰੇ ਲੱਗਣਗੇ। ਕੱਲ੍ਹ ਨੂੰ ਕੋਈ ਗਾਹਕ ਆ ਕੇ ਨਾ ਕਵੇ ਮੇਰੇ ਨਾਲ ਠੱਗੀ ਵੱਜੀ, ਮੈਨੂੰ ਇੰਨਾ ਕਿਹਾ ਸੀ ਇੰਨਾ ਲੈ ਲਿਆ, ਤੁਸੀਂ ਨਾ ਕਹਿ ਸਕੋ ਵੀ ਫਲਾਣਾ ਮੈਨੂੰ ਝੂਠ ਬੋਲ ਕੇ ਠੱਗ ਗਿਆ, ਬਲੈਕਮੇਲ ਕਰ ਗਿਆ। ਆਪਾਂ ਉਹ ਜੱਬ ਹੀ ਖਤਮ ਕਰ ਦੇਣਾ। ਮਾਈਕ ਵਾਲੇ ਕੈਮਰੇ ਘੱਟੋ ਘੱਟ ਸੱਠ ਦਿਨ ਦਾ ਬੈਕਅਪ ਤੇ ਅੜਤਾਲੀਆਂ ਘੰਟਿਆਂ 'ਚ ਲੱਗਣੇ ਚਾਹੀਦੇ ਆ। ਇਹ ਸਾਰੇ ਸ਼ਹਿਰ ਦੇ ਸੰਗਤ ਦਾ ਫੈਸਲਾ। ਪੰਜਵੀਂ ਚੀਜ਼, ਜਿਹੜੀ ਜਗ੍ਹਾ ਤੁਸੀਂ ਫਾਲਤੂ ਘੇਰੀ ਹੋਈ ਆ, ਆਪਣੀ ਮਿੱਥੀ ਹੋਈ ਅਲਾਟ ਹੋਈ ਜਗ੍ਹਾ ਤੋਂ ਬਾਹਰੀ, ਉਹ ਕਬਜ਼ਾ ਤੁਸੀਂ ਖਾਲੀ ਕਰੋ, ਨਾ ਟ੍ਰੈਫਿਕ ਡਿਸਟਰਬ ਕਰਨਾ। ਔਰ ਜਿਹੜੀਆਂ ਇਹ ਚਾਰ ਪੰਜ ਚੀਜ਼ਾਂ ਦੇ ਵਿੱਚੋਂ ਕੋਈ ਵੀ ਨੈਤਿਕ ਆਧਾਰ 'ਤੇ ਹੁੰਦੀ ਆ ਗੱਲ ਸਾਰੀ, ਵੱਡੇ ਵੱਡੇ ਪੋਲੀਟੀਕਲ ਆਦਮੀ ਅਕਾਲ ਤਖਤ ਸਾਹਿਬ 'ਤੇ ਬਹਿ ਕੇ ਨੈਤਿਕ ਆਧਾਰ 'ਤੇ ਹੀ ਨਹੀਂ ਮੰਨੇ ਤੇ ਡੁੱਬ ਗਏ। ਸੰਗਤੀ ਰੂਪ 'ਚ ਜਿਹੜੀ ਗੱਲ ਤੁਸੀਂ ਮੰਨ ਜੂਗੇ ਉਹਨਾਂ 'ਚੋਂ ਕੋਈ ਵੀ, ਦੇਖੋ ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਆ ਕੇ ਕੱਲ੍ਹ ਨੂੰ ਮਾਈਕ ਚੱਕ ਕੇ ਮਸ਼ਹੂਰ ਹੋਣ ਲਈ ਕਹਿ ਦੇਵੇ ਜੀ ਮੇਰੇ ਨਾਲ ਠੱਗੀ ਵੱਜੀ ਹੈ।
ਵੀਰ ਜੀ, ਜਿਨ੍ਹਾਂ ਨੇ ਕਾਊਂਟਰ ਤੇ ਜਿਨ੍ਹਾਂ ਨੇ ਕਾਊਂਟਰ ਤੇ ਖੜਨਾ ਉਹ ਸਾਰੇ ਬੁਲਾ ਲਓ ਜੀ।
ਜੇ ਨਾ ਹਾਂ ਉਹ ਵੀ ਇਹ ਬੁਲਾ ਲਓ, ਕਾਊਂਟਰ ਤੋਂ ਲੈ ਕੇ ਅਖੀਰ ਤੱਕ, ਕਿਉਂਕਿ ਦੇਖੋ ਫੈਸਲੇ ਤਾਂ ਇਹਨਾਂ ਨੇ ਲੈਣੇ, ਮਾਲਕ ਇਹ ਨੇ, ਬਾਕੀ ਤਾਂ ਸਟਾਫ ਹੈ।
ਜਿਹੜਾ ਅਸੀਂ ਫੈਸਲਾ ਕਰਦਾ ਲਾਗੂ ਇਹਨਾਂ ਨੇ ਕਰਨਾ, ਬਾਕੀ ਤਾਂ ਮਾਫੀ ਮੰਗਣਗੇ ਆ ਕੇ ਬਸ, ਹਨਾ। ਸੋ ਉਹਦੇ ਵਿੱਚ ਤੁਹਾਡੇ ਕਸਟਮਰ ਦੀ ਐਂਟਰੀ ਤੋਂ ਲੈ ਕੇ ਪਿਛਲੇ ਕੈਬਨ ਤੱਕ, ਜਿੱਥੇ ਜਾ ਕੇ ਲੋਕਾਂ ਨੇ ਕਿਹਾ ਵੀ ਸਾਡੇ ਨਾਲ ਹੱਥੋਂ ਪਾਈ ਕੀਤੀ ਗਈ, ਸਾਨੂੰ ਜਲੀਲ ਕੀਤਾ ਗਿਆ, ਪਿਛਲੇ ਕੈਬਨ ਤੱਕ ਹਰੇਕ ਕੈਮਰਾ ਰਨਿੰਗ 'ਚ ਹੋਣਾ ਚਾਹੀਦਾ, ਨਾਲ ਆਡੀਓ ਮਾਈਕ ਲੱਗਾ ਹੋਣਾ ਚਾਹੀਦਾ।
ਦੋ ਮੈਂ ਤੁਹਾਡੀ ਬੇਨਤੀ ਸੁਣ ਲਈ ਸਾਰੀ, ਤੁਸੀਂ ਮੇਰੀ ਸੁਣੋਗੇ ਥੋੜੀ?
ਤੁਸੀਂ ਵੀ ਬਚੋਗੇ, ਗਾਂਹ ਵੀ ਬਚੋਗੇ। ਹਾਂਜੀ, ਤਾਂ ਪਹਿਲਾਂ ਇਹ ਦੱਸੋ ਵੀ ਤੁਸੀਂ ਇਹ ਸ਼ਰਤਾਂ ਮੰਨਦੇ ਹੋ?
ਮੈਂ ਸਭ ਕੁਝ ਮੰਨੂਗਾ, ਤੁਸੀਂ ਮੇਰੀ ਬੇਨਤੀ ਸੁਣੋਗੇ ਥੋੜੀ?
ਚਲੋ ਪਹਿਲਾਂ ਪਹਿਲਾਂ ਇੱਕ ਵਾਰੀ ਪ੍ਰੋਸੈਸ ਪੂਰਾ ਕਰ ਲਓ, ਬਾਕੀਆਂ ਨੂੰ ਸੱਦ ਲਓ, ਫਿਰ ਸਾਂਝੇ ਰੂਪ 'ਚ ਕਹਿ ਲਓ। ਤੁਸੀਂ ਕਹਿ ਲਓ ਜੇ ਕੋਈ ਕਹਿਣਾ ਤਾਂ।
ਇਹਨਾਂ ਦੀ ਅਪੀਲ ਸੁਣ ਲਓ ਕਿੱਦਾਂ ਦੀ ਆ।
ਹਾਂ ਹਾਂ ਹਾਂ
ਜੇ ਤਾਂ ਮਾਫੀ ਲਾਇਕ ਹੈਗੇ ਸ਼ਬਦ ਇਹਨਾਂ ਦੇ, ਫਿਰ ਤਾਂ ਸੰਗਤ ਮਾਫ ਕਰੂਗੀ।
ਠੀਕ ਆ ਜੀ, ਕੋਈ ਗੱਲ ਨਹੀਂ, ਠੀਕ ਹੈ ਜੀ, ਕੋਈ ਗੱਲ ਨਹੀਂ, ਠੀਕ।
ਜੇ ਤੁਹਾਡੇ ਸ਼ਬਦ ਮਾਫੀ ਲਾਇਕ ਨਹੀਂ ਹੋਏ ਤਾਂ ਸੰਗਤ ਸਾਹਮਣੇ ਖੜੀ ਆ, ਫਿਰ ਰਸਤਾ ਦੂਜਾ ਹੋਊਗਾ, ਕਿਉਂਕਿ ਬਹੁਤ ਸਾਰੇ ਲੋਕਾਂ ਦੀ ਭਾਵਨਾਵਾਂ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਨਾ ਜੀ?
ਕੀ ਨਾਂ ਤੁਹਾਡਾ?
ਰਾਜ,
ਦੇਖੋ, ਇੱਥੇ ਆਏ ਨੇ, ਫੈਸਲਾ ਸਾਡਾ ਸੰਗਤ ਦਾ ਆ, ਨਾ ਕਿ ਅਸੀਂ ਇਹਨਾਂ ਕੋਲ ਸੁਣਨਾ। ਇਹ ਦੋਸ਼ੀ ਨੇ, ਇਹਨਾਂ ਕੋਲ ਨਹੀਂ ਅਸੀਂ ਦਲੀਲਾਂ ਸੁਣਨੀਆਂ। ਇਹਨਾਂ ਨੂੰ ਸੰਗਤ ਨੇ ਦੱਸਣਾ, ਹੁਕਮ ਕਰਨਾ ਵੀ ਆਹ ਤੁਸੀਂ ਮੰਨਦੇ ਹੋ ਕਿ ਨਹੀਂ ਮੰਨਦੇ। ਇਹ ਤਾਂ ਦਲੀਲ ਦਲੀਲਾਂ 'ਚ ਆਪਣੀ ਸਫਾਈ ਦੇਣਗੇ ਦੇਣਗੇ। ਇਹ ਕਿਉਂ ਨਹੀਂ ਸਫਾਈ ਦੇਣਗੇ ਆਪਣੀ? ਜਿਹੜਾ ਇਹ ਦੋਸ਼ੀ ਨੇ, ਇਹ ਇਹ ਗੁਰੂ ਘਰ 'ਚ ਇੱਥੇ ਹਾਜ਼ਰ ਹੋਏ ਨੇ, ਇਹ ਦੋਸ਼ੀ ਹੈ।
ਨਹੀਂ, ਜੇ ਸਫਾਈ ਦੇਣਗੇ, ਸੌ ਸਬੂਤ ਹੈਗੇ ਆ।
ਜਿਹੜਾ ਇੰਨਾ ਮਾਹੌਲ ਕ੍ਰੀਏਟ ਇਦਾਂ ਹੋਇਆ, ਇਹ ਦੋਸ਼ੀ ਨੇ। ਇਹਨਾਂ ਕੋਲ ਸਫਾਈਆਂ ਦਲੀਲਾਂ ਥੋੜ੍ਹਾ ਲੈਣੀਆਂ। ਇਹ ਤਾਂ ਸੰਗਤ ਨੇ, ਗੁਰੂ ਸਾਹਿਬ ਨੇ ਹੁਕਮ ਕਰਨਾ ਵੀ ਆਹ ਦੱਸੋ ਤੁਸੀਂ ਆਪਣੀ ਗਲਤੀ ਮੰਨਦੇ ਹੋ। ਜਿਹੜੇ ਜਿਨ੍ਹਾਂ ਨੇ ਗਲਤੀਆਂ ਕੀਤੀਆਂ, ਜਿਹੜੇ ਉਸ ਦਿਨ ਹਾਜ਼ਰ ਸਨ, ਉਸ ਮੌਕੇ ਤੇ ਸ਼ਾਮਲ ਸਨ, ਉਹ ਸਾਰੇ ਇੱਥੇ ਹਾਜ਼ਰ ਹੋਣ ਗੁਰੂ ਕੀ ਘਰ ਦੇ ਇੱਥੇ ਗੁਰੂ ਦੀ ਹਜ਼ੂਰੀ 'ਚ, ਤਾਂ ਇਹ ਕੁਛ ਵਿਚਾਰਿਆ ਜਾ ਸਕਦਾ ਪੰਜਾਂ ਸਿੰਘਾਂ ਵੱਲੋਂ। ਨਹੀਂ ਤਾਂ ਇਹ ਨਹੀਂ ਵੀ ਇਹਨਾਂ ਦੀਆਂ ਅਸੀਂ ਦਲੀਲਾਂ ਨੇ ਤੇ ਸਫਾਈ ਆਪਣੀ ਦੇਣੀ ਹੈ ਵੀ ਆਹ ਕਰ ਲਾਂਗੇ ਜੀ, ਹੋ ਗਿਆ ਜੀ, ਆਹ ਹੋ ਗਿਆ ਜੀ, ਹੋ ਗਿਆ। ਅਸੀਂ ਹੁਕਮ ਸਾਰੀ ਹਾਂ ਇਹ ਦੱਸੋ ਵੀ ਲਿਖਤੀ ਰੂਪ 'ਚ ਇਹਨਾਂ ਕੋਲ ਆਪਣੀ ਕਮਿਟਮੈਂਟ ਲੈਣੀ ਆ।
ਦੋ ਗੱਲਾਂ ਕਰੋ ਬਸ, ਮਾਫੀ ਤੇ ਜੇ ਸ਼ਰਤਾਂ ਮਨਜ਼ੂਰ ਆ ਕਿ ਨਹੀਂ, ਬਸ ਗੱਲ ਖਤਮ। ਦੋ ਹੀ ਗੱਲਾਂ ਬਸ, ਹਾਂ ਨਾ ਚ ਜਵਾਬ।
ਅੱਛਾ, ਤੋਂ ਅਗਲੀ ਗੱਲ ਇੱਕ ਮੈਂ ਕਰ ਦੇਵਾਂ। ਇਹ ਗੱਲਾਂ ਜਿਹੜੀਆਂ ਇੱਥੇ ਜੇ ਇਹ ਹੋ ਜਾਂਦਾ ਫੈਸਲਾ, ਕੱਲ੍ਹ ਨੂੰ ਇਹ ਫੇਰ ਉਹਦੇ ਦੌਰਾਨ ਫੇਰ ਉਹ ਤੋਂ ਬਾਅਦ 'ਚ ਇਹਨਾਂ ਦੇ ਵੱਲੋਂ ਹੁੰਦੀਆਂ ਤੇ ਉਹ ਬਾਹਰੋਂ ਨਹੀਂ ਕੋਈ ਆਏਗਾ। ਅਸੀਂ ਆਪ ਆ ਕੇ ਉੱਥੇ ਤੁਹਾਡਾ ਸਾਰਾ ਕਰਾਂਗੇ, ਸਾਡੇ ਚਾਹੇ ਸਾਡੇ ਤੇ ਪਰਚੇ ਹੋ ਜਾਣ, ਚਾਹੇ ਚਾਹੇ ਸਾਨੂੰ ਜੇਲ੍ਹ ਜਾਣਾ ਪਵੇ, ਅਸੀਂ ਆਪ ਆ ਕੇ ਢਾਬਾ ਸਾਰਾ ਤੁਹਾਡਾ ਖਤਮ ਕਰਾਂਗੇ ਉੱਥੇ, ਜੇ ਕੱਲ੍ਹ ਅੱਜ ਤੋਂ ਬਾਅਦ ਤੁਹਾਡੀਆਂ ਉੱਥੇ ਕੋਈ ਇੱਦਾਂ ਦੀਆਂ ਸ਼ਿਕਾਇਤਾਂ ਆ ਗਈਆਂ।
ਜਿਹੜੇ ਪਰਚੇ ਹੁੰਦੇ ਕਰਾ ਲਾਂਗੇ।
ਸਾਡੀ ਬੇਨਤੀ ਸੁਣੋਗੇ ਥੋੜੀ?
ਤੁਸੀਂ ਪਹਿਲਾਂ ਹਾਂ ਨਾ ਚ ਜਵਾਬ ਦਿਓ ਜੇ ਤੁਸੀਂ ਮੰਨ।
ਤੁਸੀਂ ਇਹ ਜਵਾਬ ਦਿਓ, ਤੁਸੀਂ ਤੁਸੀਂ ਇਹ ਸਾਰੇ ਦੋਸ਼ ਕੀਤੇ ਆ, ਤੁਸੀਂ ਇਹ ਜਵਾਬ ਦਿਓ, ਤੁਸੀਂ ਗਲਤੀਆਂ ਕੀਤੀਆਂ ਜੋ ਜੋ ਇਹਨਾਂ ਨਾਲ। ਆਹ ਭਾਈ ਸਾਹਿਬ ਕਿੱਥੇ ਆ?
ਇੱਕ ਮਿੰਟ ਭਾਈ, ਇੱਕ ਜਾਣਾ
ਜਗਦੀਪ ਸਿੰਘ ਜੀ ਕਿੱਥੇ ਆ? ਭਾਈ ਸਾਹਿਬ ਅੱਗੇ ਆ ਜਾਓ।
ਮਹਾਰਾਜਾ ਨੂੰ ਪਿੱਠ ਨਾ ਹੋਵੇ ਕੋਈ, ਧਿਆਨ ਰੱਖਿਓ।
ਬੇਟਾ ਉਹ ਵੀ ਆਂਦੇ ਆ ਇੱਧਰ।
ਆਂਦੇ
ਭਾਈ ਸਾਹਿਬ ਉੱਧਰ ਮੁੱਖ ਕਰੋ। ਇਹਨਾਂ ਦਾ ਬਦਸਲੂਕੀ ਹੋਈ ਆ, ਸਿਰ ਨੀਵਾਂ ਫਗਵਾੜੇ ਦੀ ਸੰਗਤ ਦਾ ਸਾਡਾ ਹੋਇਆ। ਅੱਜ ਤੱਕ ਇੱਥੇ ਕੋਈ ਵੀ ਆਪਾਂ ਖੰਗਣ ਨਹੀਂ ਦਿੱਤਾ ਇੱਦਾਂ। ਸਿਰ ਨੀਵਾਂ ਸਾਡਾ ਹੋਇਆ ਸਾਰੇ ਆਲ ਵਰਲਡ ਦੇ ਵਿੱਚ। ਇਹਨਾਂ ਨੂੰ ਤੁਸੀਂ ਬਦਸਲੂਕੀਆਂ ਕੀਤੀਆਂ, ਜ਼ਿਆਦਤੀਆਂ ਕੀਤੀਆਂ।
ਠੀਕ,
ਇਹ ਤਾਂ ਤੁਸੀਂ ਇਹ ਹਾਂ ਜਾਂ ਨਾ 'ਚ ਇੱਥੇ ਦੱਸੋ ਵੀ ਇੱਦਾਂ ਕੀਤਾ। ਗਾਂਹ ਜੋ ਸੰਗਤ ਫੈਸਲਾ ਕਰੇਗੀ, ਉਹ ਤੁਹਾਨੂੰ ਕਮਿਟਮੈਂਟ ਉਹ ਕਰਨੀ ਪੈਣੀ। ਤੁਹਾਡੀਆਂ ਦਲੀਲਾਂ ਨਹੀਂ ਅਸੀਂ ਇੱਥੇ ਸੁਣਨੀਆਂ ਜਿਹੜੇ ਉਦੋਂ ਸ਼ਾਮ ਚੱਲੇ
ਤੇਰੇ ਕੋਲੋਂ ਮੈਂ ਸਾਢੇ ਪੰਜ ਸੌ ਦਵਾਇਆ ਸੀ ਨਾ, ਯਾਦ ਹੈ ਤੈਨੂੰ?
ਉਹ ਬਾਬੇ ਜੀ ਉਹ।
ਇੱਕ ਮਿੰਟ ਜੀ, ਇੱਕ ਮਿੰਟ ਭਾਈ
ਕਰ
ਉਹ ਹੋ ਗਈਆਂ ਕਲੀਅਰ।
ਸਾਹਿਬ, ਹੋ ਗਏ ਸੀ ਨਾ?
ਲਾ ਗੱਲ, ਪੰਜਾਂ ਚ ਡਿਸਾਈਡ ਹੋ ਗਿਆ, ਕਰ ਲਾ।
ਤੂੰ ਡੇਢ ਸੌ ਬਣਿਆ, ਤੂੰ ਸਾਢੇ ਪੰਜ ਸੌ ਲਿਆ, ਤੂੰ ਸਵੇਰੇ ਮੈਂ ਤੈਨੂੰ ਗਾਲਾਂ ਕੱਢ ਕੇ ਤੇ ਤੂੰ ਸਾਢੇ ਪੰਜ ਸੌ ਦਵਾਇਆ ਨਾ ਟ੍ਰੈਫਿਕ ਆਫਿਸ 'ਚ ਬਹਿ ਕੇ, ਸ- ਪਤਾ ਨਾ, ਯਾਦ ਹੈ ਨਾ?
ਇਸ ਤਰ੍ਹਾਂ ਦੀਆਂ ਸੌ ਦਲੀਲਾਂ ਨੇ,
ਉਹ ਕੰਮ ਕਰਦਾ ਹੈ।
ਭਾਈ ਜੀ, ਨਹੀਂ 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 ਨਹੀਂ, ਆਹ ਕੰਮ
ਇਸ ਇਸ ਤਰ੍ਹਾਂ ਦੀਆਂ ਇਸ ਭਾਜੀ।
ਇੱਥੇ
ਉਹ ਮੈਨੂੰ ਪਤਾ ਆ।
ਨਾ ਕਰੋ, ਨਾ
ਇਸ ਤਰ੍ਹਾਂ ਦੀਆਂ ਇਹ ਗੱਲਾਂ ਹੋ ਗਈਆਂ ਸਾਰੀਆਂ। ਔਨ ਔਨ ਲਾਸਟ ਅਸੀਂ
ਨਾ ਕਰੋ, ਕੋਈ ਗੱਲ ਨਹੀਂ, ਮਹਾਰਾਜ ਦੀ ਸ਼ਰਨ ਚ ਕੋਈ ਗੱਲ ਨਹੀਂ,
ਇੱਕ ਮਿੰਟ ਭਾਜੀ, ਮੈਨੂੰ ਗੱਲ
ਲਾਸਟ ਅਸੀਂ ਫੈਸਲੇ ਤੇ ਆ,
ਛੱਡੋ ਇਹ, ਰਹਿਣ ਦਿਓ, ਇਗਨੋਰ ਕਰੋ, ਕੋਈ ਗੱਲ ਨਹੀਂ।
ਲਾਸਟ ਅਸੀਂ ਫੈਸਲੇ ਅਜੇ
ਤੁਸੀਂ ਛੱਡੋ ਭਾਜੀ, ਇਹਨਾਂ ਨੂੰ ਕੋਈ ਨਾ ਕੋਈ।
ਹੁਣ ਇਹਨੂੰ ਕਰਨ ਦਿਓ ਜੀ।
ਤੁਸੀਂ ਸ਼ਰਤ, ਇੱਕ ਮਿੰਟ ਠਹਿਰੋ ਜੀ।
ਇੱਕ ਮਿੰਟ ਠਹਿਰੋ ਜਰਾ, ਬੁਲਾਓ ਸਹੀ ਇਹਨੂੰ।
ਉਹ ਨਹੀਂ, ਕੋਈ ਨਹੀਂ, ਬਸ ਉਧਰ ਧਿਆਨ,
ਅਜੇ ਤੁਸੀਂ ਫੇਰ ਤਲਖੀ ਦਿਖਾ ਲਿਓ, ਤੁਸੀਂ ਫੇਰ ਤਲਖੀ ਦਿਖਾ ਰਹੇ ਹੋ। ਇਹ ਗੱਲਾਂ ਹੋਈਆਂ ਨੇ,
ਉਹ ਕੀ ਕਰ ਰਿਹਾ ਮੈਨੂੰ ਦੱਸੋ ਪਹਿਲੇ, ਉਹ ਕੀ ਕਰ ਰਿਹਾ,
ਉਹ ਹੱਥੋਂ ਪਾਈ ਨਾ ਕਰੋ,
ਇਹ ਗੱਲਾਂ ਹੋਈਆਂ ਤੁਸੀਂ
ਉਹ ਕੀ ਕਰ ਰਿਹਾ ਮੈਨੂੰ ਦੱਸੋ ਪਹਿਲੇ।
ਆਪਾਂ ਆਪਣੀ
ਤੁਸੀਂ।
ਗੁਰੂ ਸਾਹਿਬ ਦੀ ਹਜ਼ੂਰੀ ਆ ਜੀ, ਆਹ ਕੰਮ ਨਾ ਕਰੋ, ਬੇਨਤੀ
ਮਰਿਆਦਾ ਬਾਹਰ ਰੱਖਣੀ। ਚਲੋ ਇੱਕ ਮਿੰਟ,
ਨਹੀਂ, ਉਹ ਕੀ ਕਰ ਰਿਹਾ ਮੈਨੂੰ ਦੱਸ ਦਿਓ।
ਆ।
ਚਲੋ ਵੀਰ ਜੀ, ਇੱਕ ਇੱਕ ਮਿੰਟ, ਇੱਕ ਮਿੰਟ, ਸਾਰੇ ਜਾਣੇ ਇੱਕ ਮਿੰਟ ਚੁੱਪ ਕਰਕੇ ਆਪਾਂ ਮੁੱਦੇ ਤੇ ਆਈਏ। ਜਿਹੜੀਆਂ ਗੱਲਾਂ ਤੁਹਾਡੇ ਲਈ ਗਾਂਹ ਵਾਸਤੇ ਸ਼ਰਤਾਂ ਰੱਖੀਆਂ ਗਈਆਂ, ਆਪਾਂ ਨੂੰ ਮਨਜ਼ੂਰ ਆ, ਹਾਂ ਕਿ ਨਹੀਂ?
ਸਰ, ਮੇਰੀ ਬੇਨਤੀ ਸੁਣ ਲਓ ਛੋਟੀ ਜੀ।
ਸਰ, ਹਾਂ ਜਾਂ ਨਾ ਦੱਸੋ, ਉਸ ਤੋਂ ਬਾਅਦ ਰੱਖੋ।
ਮੈਂ ਮੈਂ ਸਾਰੀਆਂ ਤੁਹਾਡੀਆਂ ਸ਼ਰਤਾਂ ਮੰਨੂਗਾ, ਛੋਟੀ ਮੇਰੀ ਬੇਨਤੀ ਸੁਣੋਗੇ?
ਚਲੋ ਸੁਣਾਓ, ਦੱਸੋ, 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 ਦੱਸੋ ਕੀ ਕਹਿਣਾ ਜੀ।
ਸੁਣੋਗੇ? ਮੈਂ ਸਰ ਇੱਕ ਬੇਨਤੀ ਇਹ ਕਰਨਾ ਚਾਹੁੰਦਾ ਵਾਂ, ਇਹ ਭਾਈ ਸਾਹਿਬ ਆਪਣੇ ਨਾਲ ਚਾਰ ਬੰਦੇ ਲੈ ਕੇ ਆਏ। ਇਹਨਾਂ ਨੇ ਦੋ ਬੰਦੇ ਸਾਡੀ ਦੁਕਾਨ ਤੇ ਭੇਜੇ ਆ ਸਮੋਸੇ ਖਾਣ ਵਾਸਤੇ। ਇਹਨਾਂ ਨੇ ਪੁੱਛਿਆ ਰੇਟ ਕਿੰਨੇ ਦਾ ਸੀਗਾ? ਪੰਜਾਹ ਰੁਪਏ ਦਾ। ਇਹਨਾਂ ਦੀ ਵੀਡੀਓ ਮੇਰੇ ਕੋਲ ਬਣੀ ਹੋਈ ਇਹਨਾਂ ਦੇ ਬੰਦੇ ਦੀ, ਪੁੱਛੋ ਹੈਗੀ ਕਿ ਨਹੀਂ ਹੈਗੀ, ਮੈਨੂੰ ਦੱਸ ਦਿਓ।
ਚਲੋ ਅੱਗੇ ਆਓ, ਗੱਲ ਤੇ ਆਓ।
ਇੱਕ ਮਿੰਟ ਜੀ। ਉਸ ਤੋਂ ਬਾਅਦ ਦੂਜਾ ਬੰਦਾ ਭੇਜਿਆ ਇਹਨਾਂ ਨੇ, ਭਟੂਰੇ ਕਿੰਨੇ ਦੇ ਆ ਜੀ? ਸੱਠ ਰੁਪਏ ਦੇ। ਅਸੀਂ ਸੱਠ ਰੁਪਏ ਦੇ ਭਟੂਰੇ ਲਏ ਆ ਦੂਜੇ ਬੰਦੇ ਕੋਲੋਂ। ਐਸਐਚਓ ਦੇ ਸਾਹਮਣੇ ਗੱਲ ਹੋਈ ਆ, ਇਹਨਾਂ ਦੇ ਬੰਦੇ ਦੇ ਸਾਹਮਣੇ। ਇਹ ਬੰਦੇ ਜਿਹੜੇ ਨਾਲ ਲੈ ਕੇ ਆਏ ਆ, ਇਹ ਸੱਤ ਬੰਦੇ ਨਾਲ ਲੈ ਕੇ ਆਏ ਜਦੋਂ ਪ੍ਰੈਸ ਜਦੋਂ ਪ੍ਰੈਸ ਕਰਨ ਆਏ, ਹਾਂ ਸਟੋਰੀ ਕਰਨ ਆਏ।
ਚਲੋ ਉਹ ਸਟੋਰੀ ਕਰਨ ਆਏ ਸੀ, ਹਾਂ ਠੀਕ ਹੈ।
ਇਸ ਤੋਂ ਪਹਿਲੇ ਸਾਡੇ ਨਾਲ ਵਾਕਿਆ ਇੱਕ ਸ਼ਹਿਰ ਦਾ ਹੋ ਚੁੱਕਾ ਸੀ, ਜਲੰਧਰ ਦਾ ਪੱਤਰਕਾਰ ਸੀਗਾ। ਸਮਝ ਮੇਰੇ ਤੁਹਾਨੂੰ ਗੱਲ ਦੱਸੀ ਵੀ ਹੋਣੀ ਬੇਟੇ ਨੇ। ਇੱਦਾਂ ਸਾਡੇ ਨਾਲ ਹੋ ਚੁੱਕੀ। ਉਹ ਸਾਨੂੰ ਕਹਿੰਦਾ ਸੀ ਵੀ ਮੈਂ ਤੁਹਾਡੇ ਕੋਲ ਜ਼ਰੂਰ ਆਉਂਗਾ ਦੁਬਾਰਾ, ਤੁਹਾਨੂੰ ਮੈਂ ਦੱਸਣਾ ਜ਼ਰੂਰ ਹੈ। ਸਾਡੇ ਦਿਮਾਗ 'ਚ ਇਹੀ ਸੀ ਵੀ ਇਹ ਭਾਈ ਸਾਹਿਬ ਉਹਨਾਂ ਨੇ ਭੇਜਿਆ।
ਚਲੋ
ਜਿਹੜੀ ਗੱਲ ਹੋਈ ਆ, ਜਿਹੜੀ ਗੱਲ ਹੋਈ ਹੈ, ਮੈਂ ਝੂਠ ਨਹੀਂ ਬੋਲੂੰਗਾ।
ਇੱਕ ਮਿੰਟ ਠਹਿਰੋ, ਤੁਸੀਂ ਤੁਸੀਂ ਉਦਣ ਦੀ ਘਟਨਾ ਦਾ ਜ਼ਿਕਰ, ਇੱਕ ਮਿੰਟ ਠਹਿਰੋ ਜੀ, ਇੱਕ ਮਿੰਟ ਠਹਿਰੋ।
ਇੱਕ ਮਿੰਟ,
ਉਦਣ ਦੀ ਗੱਲ ਤੋਂ ਛੱਡ ਦਿਓ, ਜੋ ਜੋ ਇਲਜ਼ਾਮ ਘੱਟੋ ਘੱਟ, ਇੱਕ ਮਿੰਟ ਠਹਿਰੋ, ਜਿਹੜਾ ਢਾਈ ਸੌ ਬੰਦੇ ਨੇ ਆਪਣਾ ਰਿਕਾਰਡ ਕਰਾਇਆ ਉਹ ਸਾਰੇ ਝੂਠੇ ਨੇ? ਆਪਾਂ ਕੋਈ ਕੋਈ ਕਿਸੇ ਨਾਲ ਹੋਈ ਨਹੀਂ, ਦੱਸੋ ਸਹੀ ਆ ਨਾ?
ਮੈਂ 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 ਕਹਿੰਦਾ ਸਾਰੇ ਸਹੀ ਆ। ਅਗਰ ਅਸੀਂ ਗਲਤੀ ਅਗਰ ਅਸੀਂ ਕੋਈ ਗਲਤੀ ਕੀਤੀ ਆ,
ਤੇ ਬਸ ਗੱਲ ਖਤਮ ਹੈ। ਉਹ ਗੱਲ ਖਤਮ ਹੋ ਗਈ ਜੀ, ਛੱਡੋ, ਉਹ ਗੱਲ ਖਤਮ ਹੋ ਗਈ, ਉਹ ਛੱਡੋ, ਮੰਨ ਗਏ ਜੀ। ਮੈਂ ਇਹਨਾਂ ਨੂੰ ਇਹ ਸਵਾਲ ਕੀਤਾ ਵੀ ਜਿਹੜਾ ਢਾਈ ਸੌ ਬੰਦੇ ਨੇ, ਬਸ ਸ਼ਰਤ
ਅਗਰ ਅਸੀਂ ਕੋਈ ਅਸੀਂ ਕੋਈ ਗਲਤੀ ਕੀਤੀ ਆ, ਅਸੀਂ ਮਾਫੀ ਮੰਗਦੇ ਆ ਬਸ। ਬੇਟੇ, ਮਾਈਕ ਨੂੰ ਅਗਰ ਅਗਰ ਅਸੀਂ ਕੋਈ ਗਲਤੀ ਕੀਤੀ ਹੈ, ਅਸੀਂ ਮਾਫੀ ਮੰਗਦੇ ਆ ਬਸ।
ਇੱਕ ਮਿੰਟ, ਤੁਸੀਂ ਪਹਿਲਾਂ ਮਾਫੀ ਮੰਗ ਲਓ ਗੁਰੂ ਸਾਹਿਬ ਕੋਲੋਂ, ਸੰਗਤ ਕੋਲੋਂ। ਅਸੀਂ ਜੇ ਨਹੀਂ ਜੇ ਨਹੀਂ ਜਿਹੜੀ ਕੀਤੀ ਉਹਦੀ ਮਾਫੀ
ਆਏ ਨਾ ਮਾਫੀ ਮੰਗੋ ਜੀ, ਆਏ ਮੰਗੋ।
ਚਲੋ, ਅਸੀਂ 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 ਪਰਮਾਤਮਾ ਦੇ ਮੋਹਰੇ ਕਹਿੰਦੇ ਆ, ਸਾਡੀ ਦੁਕਾਨ ਤੇ ਕੋਈ ਵੀ ਗਲਤ ਕੰਮ, ਇੱਕ ਮਿੰਟ, ਇੱਕ ਮਿੰਟ, ਸਾਡੀ ਦੁਕਾਨ ਦੇ ਮੋਹਰੇ ਕੋਈ ਗਲਤ ਕੰਮ ਹੋਊਗਾ, ਤੁਸੀਂ ਜ਼ਿੰਮੇਵਾਰ ਹੋਵੋਗੇ, ਮੈਂ ਆਊਂਗਾ। ਹੋਰ ਦੱਸੋ ਬਸ।
ਅਸੀਂ ਕਿਉਂ ਆਵਾਂਗੇ?
ਆਪਾਂ ਦੋਵੇਂ ਹੋਵਾਂਗੇ ਬਸ।
ਚਲੋ ਇੱਕ ਮਿੰਟ ਠਹਿਰੋ, ਇੱਕ ਇੱਕ ਕਰਕੇ ਹਾਂ ਨਾ ਦੱਸੀ। ਚਲੋ ਹੁਣ ਇੱਕ ਮਿੰਟ ਠਹਿਰੋ ਵੀਰ ਜੀ, ਇੱਕ ਮਿੰਟ ਵੀਰ ਜੀ, ਠਹਿਰੋ ਠਹਿਰੋ ਠਹਿਰੋ। ਤੁਹਾਡੇ ਘੱਟੋ ਘੱਟ ਜਿੱਡਾ ਢਾਬੇ ਦਾ ਸਾਈਜ਼ ਆ, ਘੱਟੋ ਘੱਟ ਦਸ ਕਮਰੇ, ਕੈਮਰੇ, ਵੀਡੀਓ ਵਿਦ ਆਡੀਓ ਮਾਈਕ ਲੱਗੂਗੇ ਹਰੇਕ ਟੇਬਲ ਤੋਂ ਲੈ ਕੇ ਬਾਹਰ ਤੱਕ।
ਉਹ ਮੈਂ ਲਵਾਉਂਗਾ, ਮੈਂ ਲਵਾਉਂਗਾ, ਮੈਂ ਕਿਹਾ ਮੈਂ ਲਵਾਉਂਗਾ, ਮੈਂ ਲਵਾਉਂਗਾ ਜਬ
ਇੱਕ ਮਿੰਟ ਸੁਣ ਲਓ ਪਹਿਲਾਂ, ਸੁਣ ਲਓ ਸੁਣ ਲਓ ਸੁਣ ਲਓ ਸੁਣ ਲਓ, ਸੁਣ ਕੇ ਹਾਂ ਨਾ ਜਵਾਬ ਦਿਓ ਬਸ। ਬਾਹਰ ਤੋਂ ਲੈ ਕੇ ਅੰਦਰ ਤੱਕ, ਟੇਬਲ ਤੱਕ ਹਰ ਜਗ੍ਹਾ ਫਿਕਸ ਰੇਟ ਲਿਸਟ ਲੱਗੂਗੀ।
ਮੈਂ ਕਿਹਾ ਮੈਂ ਲਵਾਉਂਗਾ ਬਸ, ਮੇਰੀ ਮੇਰੀ ਗਰੰਟੀ ਹੈ।
ਚਲੋ ਤੀਜੀ ਚੀਜ਼, ਬਿਨਾਂ ਗਾਹਕ ਦੇ ਮੰਗਿਆ ਕੋਈ ਚੀਜ਼ ਉਹਨੂੰ ਪਰੋਸੀ ਨਹੀਂ ਜਾਊਗੀ।
ਛੋਟੀ
ਜੇ ਜੇ ਕੋਈ ਮੰਗਦਾ ਰੇਟ ਦੱਸ ਕੇ ਦੱਸੋ, ਹਾਂ ਜਾਂ ਨਾ ਜਵਾਬ ਦੇ ਦਿਓ, ਗੱਲ ਖਤਮ।
ਇੱਕ ਮਿੰਟ, ਛੋਟੀ ਜਿਹੀ ਬੇਨਤੀ ਸੁਣ ਲਓ ਇੱਕ ਮਿੰਟ। ਮੈਂ ਤੁਹਾਡੀ ਗੱਲ ਮੰਨ ਲਈ, ਸਾਰੀ ਗੱਲ ਮੰਨ ਲਈ, ਇਹ ਵੀ ਗੱਲ ਮੰਨ ਲਈ। ਅੰਦਰ ਆ ਕੇ ਦੋ ਆ ਕੇ ਸਾਲਾ ਬਣਵਈਆ ਬਹਿ ਜਾਂਦੇ ਆ।
ਉਹ ਕਹਿ ਤਾਂ ਰਿਹਾ ਆਡੀਓ ਵੀਡੀਓ ਲਾਓ ਤੁਸੀਂ।
ਇੱਕ ਮਿੰਟ, ਛੋਟੀ
ਆਡੀਓ ਵੀਡੀਓ ਲਾਓ, ਗੱਲ ਖਤਮ। ਤੁਸੀਂ ਵੀ ਸਾਫ਼ ਰਹੋ, ਗਾਹਕ ਵੀ ਸਾਫ਼ ਰਹਿਣਗੇ।
ਅਗਲਾ ਅਗਲਾ ਕਵੇ ਵੀ ਸਨ
ਇਹਨਾਂ ਦੇ ਐਟੀਟਿਊਡ ਨਾਲ ਤੁਹਾਡੀ ਤਸੱਲੀ ਹੁੰਦੀ ਆ? ਜਿੱਦਾਂ ਦੇ ਐਟੀਟਿਊਡ
ਨਹੀਂ, ਬਿਲਕੁਲ ਨਹੀਂ ਹੋਣੀ।
ਹੁਣ ਤੁਹਾਡੇ ਕੋਲ ਇੱਕ ਮਿੰਟ ਠਹਿਰੋ, ਸਾਰਾ ਕੁਝ ਕਰਨ ਤੋਂ ਬਾਅਦ ਆਖਰੀ ਮੌਕਾ, ਇੱਕ ਮਿੰਟ ਠਹਿਰੋ, ਆਖਰੀ
ਮੋਹਣੀ ਭਾਜੀ, ਗਾਹਕ ਨੂੰ ਆਪਾਂ ਰੇਟ ਦੱਸੀਏ, ਅਗਲਾ ਕਹਿੰਦਾ ਤੈਨੂੰ ਪੁੱਛਿਆ।
ਆਖਰੀ ਮੌਕਾ ਤੁਹਾਡੇ ਕੋਲ। ਛੱਡੋ, ਸ਼ਰਤਾਂ ਤੁਸੀਂ ਮੰਨ ਲਈਆਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਸੰਗਤ ਕੋਲੋਂ। ਜੇ ਤੁਹਾਨੂੰ ਲੱਗਦਾ ਸਾਡੇ ਕੋਲ ਜਿਹੜੀਆਂ ਗਲਤੀਆਂ ਹੋਈਆਂ, ਗਾਂਹ ਵਾਸਤੇ ਆਪਣਾ ਵਿਹਾਰ ਤੇ ਵਿਵਹਾਰ ਸੁਧਾਰੂਗੇ, ਤਾਂ ਮਾਫੀ ਮੰਗ ਲਓ, ਨਹੀਂ ਨਾ ਸਹੀ।
ਮੈਂ ਕਿਹਾ ਤੁਹਾਨੂੰ ਤੁਹਾਨੂੰ ਕੋਈ ਸ਼ਿਕਾਇਤ ਆਊਗੀ, ਮਿੱਟੀ ਦਾ ਤੇਲ ਪਾ ਕੇ ਢਾਬਾ ਫੂਕਦੀ ਉਹ ਬਸ।
ਚਲੋ ਆਓ।